ਪਿੰਡ ਭੋਜੇ ਮਾਜਰੇ ਨਹਿਰ ਪੁਲ ਮੰਦਰ ਦੇ ਸਾਹਮਣੇ ਮੋਟਰਸਾਈਕਲ ਤੇ ਬਲੈਰੋ ਦੀ ਹੋਈ ਬੀਤੇ ਦਿਨ ਆਪਸੀ ਟੱਕਰ 'ਚ ਮੋਟਰਸਾਈਕਲ ਚਾਲਕ ਦੀ ਰੂਪਨਗਰ ਹਸਪਤਾਲ ਪਹੁੰਚਣ ਤੇ ਹੋਈ ਮੌਤ। ਪੁਲਿਸ ਨੇ ਬਲੈਰੋ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਕੀਤੀ ਸ਼ੁਰੂ। ਤੁਸੀਂ ਤਸਵੀਰਾਂ ਦੇਖੀਆਂ ਸੀ, ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ। ਤੇ ਇਹ ਜੋ ਐਕਸੀਡੈਂਟ ਇਸ ਬਲੈਰੋ ਕਾਰ ਦੇ ਨਾਲ, ਗੱਡੀ ਦੇ ਨਾਲ ਮੋਟਰਸਾਈਕਲ ਚਾਲਕ ਬਲਵਿੰਦਰ ਸਿੰਘ, ਜੋ ਕਿ ਆਪਣੀ ਡਿਊਟੀ ਜੰਗਲਾਤ ਵਿਭਾਗ ਤੋਂ ਨਿਬੇੜ ਕੇ ਮੀਆਂਪੁਰ ਪੁਰਖਾਲੀ ਤੋਂ ਵਾਪਸ ਆਪਣੇ ਪਿੰਡ ਭੋਜੇ ਮਾਜਰੇ ਨੂੰ ਆ ਰਿਹਾ ਸੀ। ਜਦੋਂ ਉਹ ਪਿੰਡ ਭੋਜੇ ਮਾਜਰੇ ਆਪਣੇ ਪਿੰਡ ਦੇ ਮੁੜਨ ਲੱਗਿਆ ਤਾਂ ਪਿੱਛੇ ਤੇ ਰੋਪੜ ਤੋਂ ਹੀ ਆਉਂਦੀ ਇਹ ਬਲੈਰੋ ਗੱਡੀ ਦੇ ਨਾਲ ਹਾਦਸਾ ਵਾਪਰ ਗਿਆ। ਹਾਦਸਾ ਵਾਪਰਨ ਦੇ ਨਾਲ ਹਾਦਸਾ ਇੰਨਾ ਭਿਆਨਕ ਸੀ ਕਿ ਬਲੈਰੋ ਗੱਡੀ ਦਾ ਅਗਲਾ ਟਾਇਰ ਵੀ ਫੁੱਟਿਆ ਤੇ ਨਾਲ ਹੀ ਸੀਸਾ ਵੀ ਚਕਨਾਚੂਰ ਹੋਇਆ ਤੇ ਬਲਵਿੰਦਰ ਸਿੰਘ, ਜੋ ਕਿ ਮੋਟਰਸਾਈਕਲ ਚਾਲਕ ਸੀ, ਉਸ ਕਾਫੀ ਦੂਰ ਜਾ ਕੇ ਸੜਕ ਤੇ ਡਿੱਗਿਆ, ਜਿਸ ਦੀ ਹਾਲਤ ਨੂੰ ਗੰਭੀਰ ਨੂੰ ਦੇਖਦੇ ਹੋਏ ਜੋ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚੀ ਤੇ ਉਸ ਵੱਲੋਂ ਰੂਪਨਗਰ ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਬਲੈਰੋ ਨੂੰ ਕਬਜ਼ੇ 'ਚ ਲੈ ਲਿਆ ਗਿਆ ਸੀ। ਤੇ ਐਸਐਚਓ ਰੋਹਿਤ ਸ਼ਰਮਾ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਸਿੰਘ ਦੀ ਰੂਪਨਗਰ ਹਸਪਤਾਲ ਵਿੱਚ ਪਹੁੰਚਣ ਤੇ ਮੌਤ ਡਾਕਟਰਾਂ ਵੱਲੋਂ ਡਿਕਲੇਅਰ ਕਰ ਦਿੱਤੀ ਗਈ ਤੇ ਲਾਸ਼ ਨੂੰ ਉੱਥੇ ਹੀ ਪੋਸਟਮਾਰਟਮ ਦੇ ਲਈ ਰਖਵਾ ਲਿੱਤਾ ਗਿਆ ਤੇ ਪਰਿਵਾਰ ਦੇ ਜੋ ਕਿ ਉੱਥੇ ਬਿਆਨਾਂ ਤੇ ਤੇ ਉੱਥੇ ਰਾਹਗੀਰ ਦੇ ਜੋ ਮੌਕੇ ਦੇ ਗਵਾਹ ਸਨ, ਉਹਨਾਂ ਦੇ ਬਿਆਨਾਂ ਤੇ ਬਲੈਰੋ ਕਾਰ ਚਾਲਕ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਤੇ ਬਲੈਰੋ ਨੂੰ ਹਿਰਾਸਤ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਮ੍ਰਿਤਕ ਬਲਵਿੰਦਰ ਸਿੰਘ ਦਾ ਰੂਪਨਗਰ ਦੇ ਸਰਕਾਰੀ ਹਸਪਤਾਲ ਪੋਸਟਮਾਰਟਮ ਕਰਾ ਕੇ ਲਾਸ਼ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਮ੍ਰਿਤਕ ਦੇ ਪਿੰਡ ਨਿਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਤਿੰਨ ਧੀਆਂ ਦਾ ਪਿਓ ਸੀ, ਜੋ ਕਿ ਬਹੁਤ ਹੀ ਗਰੀਬੀ ਰੇਖਾ ਦੇ ਵਿੱਚ, ਜੋ ਕਿ ਜੰਗਲਾਤ ਵਿਭਾਗ ਦੇ ਡੇਲੀ ਬੇਸ ਕਾਮਿਆਂ ਵਿੱਚ ਨੌਕਰੀ ਕਰਦਾ ਸੀ ਤੇ ਪਰਿਵਾਰ ਦਾ ਜੋ ਕਿ ਇਸ ਸਮੇਂ ਪਾਲਣ ਪੋਸ਼ਣ ਪਹਿਲਾਂ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ ਤੇ ਤਿੰਨ ਧੀਆਂ ਦਾ ਪਿਓ ਹੋਣ ਕਾਰਨ ਸਰਕਾਰ ਤੋਂ ਅਤੇ ਜੰਗਲਾਤ ਵਿਭਾਗ ਤੋਂ ਪਿੰਡ ਨਿਵਾਸੀ ਭੋਜੇ ਮਾਜਰੇ ਤੋਂ ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਜਸਵੀਰ ਸਿੰਘ, ਤਰਲੋਚਨ ਸਿੰਘ ਆਦਿ ਨੇ ਮੰਗ ਕੀਤੀ ਕਿ ਇਸ ਗਰੀਬ, ਜੋ ਕਿ ਘਰ ਵਿੱਚ ਇਕੱਲਾ ਕਮਾਉਣ ਵਾਲਾ ਸੀ, ਪਰਿਵਾਰ ਦਾ ਇਸ ਦੇ ਸਾਇਆ ਚੁੱਕਣ ਦੇ ਨਾਲ ਪਾਲਣ ਪੋਸ਼ਣ ਮੁਸ਼ਕਲ ਹੋ ਗਿਆ ਤੇ ਸਰਕਾਰ ਤੋਂ ਅਤੇ ਜੰਗਲਾਤ ਵਿਭਾਗ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਤੇ ਕਿਸੇ ਬੱਚੇ ਨੂੰ ਨੌਕਰੀ ਦੀ ਵੀ ਉਹਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਅਪੀਲ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਥਾਣੇ ਦੇ ਵਿੱਚ ਬਲੈਰੋ ਗੱਡੀ ਨੂੰ ਕਬਜ਼ੇ 'ਚ ਲੈ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ। ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ Daily news ਸ੍ਰੀ Chamkaur sahib ਤੋਂ।